ਦਿਵਿਆ ਭਾਰਤੀ ਭਾਰਤੀ ਸਿਨੇ ਸਕਰੀਨ ਦੀ ਅਜਿਹੀ ਅਭਿਨੇਤਰੀ ਸੀ ਜਿਸ ਦੀਆਂ ਫਿਲਮਾਂ ਅੱਜ ਵੀ ਹਿੱਟ ਹਨ। ਉਸ ਨੇ ਬਹੁਤ ਘੱਟ ਸਾਲ ਦੀ ਉਮਰ ਵਿੱਚ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ ਅਤੇ ਸੁਪਰ ਹਿੱਟ ਰਹੀਆਂ ਹਨ। ਉਹਨਾਂ ਵਿੱਚ ਹਿੰਦੀ ਵੀ ਹੈ ਅਤੇ ਦੱਖਣੀ ਭਾਸ਼ਾ ਦੀਆਂ ਫਿਲਮਾਂ ਵੀ ਹਨ। ਬਾਲੀਵੁੱਡ ਦੀ ਗੁੜੀਆ ਕਹੀ ਜਾਣ ਵਾਲੀ ਅਭਿਨੇਤਰੀ ਦਿਵਿਆ ਭਾਰਤੀ ਨੇ 19 ਸਾਲ ਦੀ ਉਮਰ ਵਿੱਚ 21 ਫਿਲਮਾਂ ਕਰਕੇ ਬਾਲੀਵੁੱਡ ਨੂੰ ਹੈਰਾਨ ਕਰ ਦਿੱਤਾ ਅਤੇ ਉਹ ਉਸ ਸਮੇਂ ਟੌਪ ਅਭਿਨੇਤਰੀਆਂ ਵਿੱਚ ਗਿਣੀ ਜਾਣ ਲੱਗੀ। 18 ਸਾਲ ਦੀ ਉਮਰ ਵਿੱਚ ਵਿਆਹ ਕਰਕੇ ਉਸਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ, ਪਰ ਹਾਦਸੇ ਵਿੱਚ 1993 ਵਿੱਚ ਉਸ ਦੀ ਮੌਤ ਹੋ ਗਈ। ਦਿਵਿਆ ਭਾਰਤੀ ਦੀ ਮੌਤ ਤੇ ਕਈ ਥਿਊਰੀਆਂ ਸਾਹਮਣੇ ਆਈਆਂ। ਕਿਸੇ ਨੇ ਉਸ ਨੂੰ ਮਰਡਰ ਦੱਸਿਆ, ਕਿਸੇ ਨੇ ਸੁਸਾਈਡ, ਲੇਕਿਨ ਅੱਜ ਵੀ ਇਹ ਗੁੱਥੀ ਉਲਝ ਨਹੀਂ ਪਾਈ। 1988 ਵਿੱਚ ਜਦੋਂ ਦਿਵਿਆ ਭਾਰਤੀ 14 ਸਾਲ ਦੀ ਸੀ ਤਾਂ ਫਿਲਮ ਮੇਕਰ ਨੰਦੂ ਤੋਲਾਨੀ ਨੇ ਫਿਲਮ ਗੁਨਾਹੋਂ ਕਾ ਦੇਵਤਾ ਉਸ ਨੂੰ ਆਫਰ ਕੀਤੀ। ਉਹ ਫਿਲਮ ਦੇ ਵਿੱਚ ਐਂਟਰੀ ਲੈਣ ਵਾਲੀ ਸੀ, ਲੇਕਿਨ ਉਸ ਦੇ ਪਿਤਾ ਨੇ ਉਮਰ ਦਾ ਹਵਾਲਾ ਦੇ ਕੇ ਮਨਾ ਕਰ ਦਿੱਤਾ। ਬਾਅਦ ਵਿੱਚ ਇਸ ਫਿਲਮ ਦੇ ਵਿੱਚ ਸੰਗੀਤਾ ਬਿਜਲਾਨੀ ਨੂੰ ਕਾਸਟ ਕੀਤਾ ਗਿਆ। ਇਸ ਤੋਂ ਬਾਅਦ ਗੋਵਿੰਦਾ ਦੇ ਭਰਾ ਕੀਰਤੀ ਕੁਮਾਰ ਨੇ ਦਿਵਿਆ ਭਾਰਤੀ ਨੂੰ ਦੇਖਿਆ ਤਾਂ ਉਸ ਦੀ ਖੂਬਸੂਰਤੀ ਤੇ ਫਿਦਾ ਹੋ ਗਿਆ।
ਫਿਰ ਕੀਰਤੀ ਕੁਮਾਰ ਨੇ ਉਸ ਨੂੰ ਗੋਵਿੰਦਾ ਦੇ ਨਾਲ ਰਾਧਾ ਕਾ ਸੰਗਮ ਦੇ ਵਿੱਚ ਕਾਸਟ ਕੀਤਾ। ਇਸ ਮੌਕੇ ਤੇ ਦਿਵਿਆ ਨੇ ਪੜ੍ਹਾਈ ਛੱਡਣ ਦਾ ਮਨ ਬਣਾ ਲਿਆ, ਕਿਉਂਕਿ ਪੜ੍ਹਾਈ ਦੇ ਵਿੱਚ ਉਹ ਕਮਜ਼ੋਰ ਸੀ, ਲੇਕਿਨ ਸ਼ਰਾਰਤਾਂ ਕਰਨ ਦੇ ਵਿੱਚ ਨੰਬਰ 1 ਸੀ। ਉਹ ਪਾਸ ਤਾਂ ਹੋ ਜਾਂਦੀ ਸੀ, ਲੇਕਿਨ ਇੰਨੇ ਨੰਬਰ ਨਹੀਂ ਆਉਂਦੇ ਸੀ। ਪਰ ਉਸ ਦਾ ਧਿਆਨ ਬਚਪਨ ਤੋਂ ਹੀ ਐਕਟਿੰਗ ਵੱਲ ਸੀ, ਜਿਸ ਕਰਕੇ ਉਸਨੇ ਐਕਟਿੰਗ ਕਰਨ ਦਾ ਹੀ ਫੈਸਲਾ ਕੀਤਾ ਹੋਇਆ ਸੀ। ਉਹ ਹਿੰਦੀ, ਮਰਾਠੀ ਅਤੇ ਅੰਗਰੇਜ਼ੀ ਭਾਸ਼ਾ ਵਧੀਆ ਬੋਲ ਲੈਂਦੀ ਸੀ। ਹਰ ਇੱਕ ਨਾਲ ਉਹ ਮਿਲਣਸਾਰ ਸੀ। ਪੜ੍ਹਾਈ ਤੋਂ ਛੁਟਕਾਰਾ ਪਾਉਣ ਲਈ ਦਿਵਿਆ ਦੇ ਪਰਿਵਾਰ ਨੂੰ ਮਨਾਇਆ ਗਿਆ। ਫਿਰ ਗੋਵਿੰਦਾ ਦੇ ਨਾਲ ਫਿਲਮ ਰਾਧਾ ਕਾ ਸੰਗਮ ਸਾਈਨ ਕੀਤੀ ਗਈ। ਇਸ ਫਿਲਮ ਦੇ ਲਈ ਦਿਵਿਆ ਭਾਰਤੀ ਨੇ ਡਾਂਸ, ਐਕਟਿੰਗ ਦੀਆਂ ਕਲਾਸਾਂ ਵੀ ਲੈ ਲਈਆਂ, ਪਰ ਆਖਰੀ ਸਮੇਂ ਤੇ ਇਹ ਫਿਲਮ ਜੂਹੀ ਚਾਵਲਾ ਨੇ ਸਾਈਨ ਕਰ ਲਈ। ਫਿਲਮ ਵਿੱਚੋਂ ਕੱਢਣ ਦੇ ਬਾਅਦ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਹਨ ਅਤੇ ਬਹੁਤ ਸਾਰੀਆਂ ਪੇਪਰਾਂ ਦੀਆਂ ਸੁਰਖੀਆਂ ਵੀ ਬਣੀਆਂ। ਸੂਤਰਾਂ ਦਾ ਕਹਿਣਾ ਹੈ ਕਿ ਫਿਲਮ ਦੇ ਡਾਇਰੈਕਟਰ ਇੱਕ ਨਿਊ ਕਮਰ ਤੇ ਰਿਸਕ ਨਹੀਂ ਲੈਣਾ ਚਾਹੁੰਦੇ ਸੀ, ਪਰ ਇਸ ਸਮੇਂ ਦਿਵਿਆ ਅਤੇ ਗੋਵਿੰਦਾ ਦਾ ਅਫੇਅਰ ਸ਼ੁਰੂ ਹੋ ਗਿਆ। ਪਰ ਇਹ ਗੱਲ ਕੀਰਤੀ ਕੁਮਾਰ ਨੂੰ ਪਸੰਦ ਨਹੀਂ ਸੀ। 1990 ਵਿੱਚ ਡੀ ਰਾਮਾ ਨਾਇਡੂ ਆਪਣੇ ਬੇਟੇ ਵੈਂਕਟੇਸ਼ ਨੂੰ ਲੈ ਕੇ ਫਿਲਮ ਬੋਬਲੀ ਰਾਜਾ ਬਣਾ ਰਹੇ ਸੀ। ਇਹ ਉਹ ਫਿਲਮ ਸੀ ਜਿਸ ਵਿੱਚ ਦਿਵਿਆ ਭਾਰਤੀ ਨੇ ਐਕਟਿੰਗ ਦੀ ਦੁਨੀਆ ਵਿੱਚ ਕਦਮ ਰੱਖਿਆ। ਇਹ ਬਹੁਤ ਹੀ ਹਿੱਟ ਫਿਲਮ ਸੀ। ਅੱਜ ਵੀ ਤੇਲਗੂ ਫਿਲਮਾਂ ਵਿੱਚ ਇਸ ਨੂੰ ਬਹੁਤ ਟੌਪ ਤੇ ਮੰਨਿਆ ਜਾਂਦਾ ਹੈ। ਇਸ ਫਿਲਮ ਦੇ 3.5 ਕਰੋੜ ਤੋਂ ਵੱਧ ਟਿਕਟ ਵਿਕੇ। ਇਸ ਫਿਲਮ ਤੋਂ ਬਾਅਦ ਦਿਵਿਆ ਭਾਰਤੀ ਦੀ ਕਿਸਮਤ ਚਮਕ ਗਈ ਅਤੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕਰਨ ਦਾ ਉਸ ਨੂੰ ਮੌਕਾ ਮਿਲਿਆ। ਇਸ ਫਿਲਮ ਤੋਂ ਬਾਅਦ ਉਸ ਦਾ ਨਾਮ ਤੇਲਗੂ ਐਕਟਰਸ ਦੀ ਲਿਸਟ ਵਿੱਚ ਟੌਪ ਵਿੱਚ ਸ਼ਾਮਲ ਹੋ ਗਿਆ। 1991 ਵਿੱਚ ਉਹ ਸਾਊਥ ਦੀ ਸੁਪਰਸਟਾਰ ਬਣ ਗਈ। ਦਿਵਿਆ ਭਾਰਤੀ ਦੀ ਤੁਲਨਾ ਫੇਮਸ ਐਕਟਰਸ ਵਿਜੇ ਸ਼ਾਂਤੀ ਨਾਲ ਕੀਤੀ ਜਾਣ ਲੱਗੀ। ਦਿਵਿਆ ਭਾਰਤੀ ਦੇ ਘਰ ਫਿਲਮ ਨਿਰਮਾਤਾ ਨਿਰਦੇਸ਼ਕਾਂ ਦੀ ਲਾਈਨ ਲੱਗਣ ਲੱਗੀ। ਦਮਦਾਰ ਐਕਟਿੰਗ ਨੂੰ ਦੇਖਦੇ ਹੋਏ ਬਾਲੀਵੁੱਡ ਦੇ ਫਿਲਮ ਮੇਕਰ ਵੀ ਉਸ ਨੂੰ ਅਪਰੋਚ ਕਰਨ ਲੱਗੇ। ਫਿਰ ਦਿਵਿਆ ਭਾਰਤੀ ਨੇ 1992 ਵਿੱਚ ਫਿਲਮ ਵਿਸ਼ਵ ਆਤਮਾ ਵਿੱਚੋਂ ਬਾਲੀਵੁੱਡ ਵਿੱਚ ਐਂਟਰੀ ਕੀਤੀ। ਇਹ ਫਿਲਮ ਸੁਪਰਹਿੱਟ ਰਹੀ। ਇਸ ਫਿਲਮ ਦੇ ਬਾਅਦ ਦੂਸਰੀ ਫਿਲਮ ਦਿਲ ਕਾ ਕਿਆ ਕਸੂਰ ਰਿਲੀਜ਼ ਹੋਈ। ਹਾਲਾਂਕਿ ਇਹ ਫਿਲਮ ਇੰਨੀ ਨਹੀਂ ਚੱਲੀ ਜਿੰਨੀ ਪਹਿਲੀ ਫਿਲਮ ਚੱਲੀ ਸੀ। ਇਸੇ ਸਾਲ ਦਿਵਿਆ ਭਾਰਤੀ ਨੇ ਡੇਵਿਡ ਧਵਨ ਦੀ ਫਿਲਮ ਸ਼ੋਲਾ ਔਰ ਸ਼ਬਨਮ ਗੋਵਿੰਦਾ ਦੇ ਨਾਲ ਕੀਤੀ। ਇਹ ਦਿਵਿਆ ਭਾਰਤੀ ਦੀ ਪਹਿਲੀ ਹਿੱਟ ਫਿਲਮ ਸੀ। 1992 ਵਿੱਚ ਦਿਵਿਆ ਨੇ ਦੀਵਾਨਾ, ਜਾਨ ਸੇ ਪਿਆਰਾ, ਦਿਲ ਆਸ਼ਨਾ ਹੈ, ਬਲਵਾਨ, ਦਿਲ ਹੀ ਤੋ ਹੈ ਦੁਸ਼ਮਣ ਜ਼ਮਾਨਾ, ਗੀਤ ਵਰਗੀਆਂ 10 ਫਿਲਮਾਂ ਕੀਤੀਆਂ। ਫਿਲਮ ਸ਼ੋਲਾ ਔਰ ਸ਼ਬਨਮ ਦੇ ਸੈੱਟ ਤੇ ਦਿਵਿਆ ਦੀ ਪਰਸਨਲ ਲਾਈਫ ਦੇ ਵਿੱਚ ਵੱਡਾ ਟਰਨਿੰਗ ਪੁਆਇੰਟ ਆਇਆ। ਇਸ ਫਿਲਮ ਦੇ ਸੈੱਟ ਤੇ ਨਿਰਮਾਤਾ ਸਾਜਿਦ ਨਡਿਆਡਵਾਲਾ ਗੋਵਿੰਦਾ ਨੂੰ ਮਿਲਣ ਆਏ, ਤਦ ਉਹਨਾਂ ਦੀ ਨਜ਼ਰ ਦਿਵਿਆ ਭਾਰਤੀ ਤੇ ਪਈ। ਦੇਖਦੇ ਹੀ ਦੇਖਦੇ ਉਹਨਾਂ ਨੂੰ ਪਿਆਰ ਹੋ ਗਿਆ। ਬਿਨਾਂ ਵਕਤ ਗਵਾਏ ਸਾਜਿਦ ਨੇ ਦਿਵਿਆ ਭਾਰਤੀ ਦੇ ਅੱਗੇ ਵਿਆਹ ਦਾ ਪ੍ਰਪੋਜ਼ਲ ਰੱਖ ਦਿੱਤਾ।
ਦੋਵਾਂ ਨੇ 10 ਮਈ 1992 ਨੂੰ ਘਰ ਵਿੱਚ ਕੁਝ ਦੋਸਤਾਂ ਦੀ ਮੌਜੂਦਗੀ ਵਿੱਚ ਨਿਕਾਹ ਕਰ ਲਿਆ। ਮੁੰਬਈ ਦੀ ਤੁਲਸੀ ਬਿਲਡਿੰਗ ਵਿੱਚ ਹੋਈ ਇਸ ਵਿਆਹ ਦੇ ਵਿੱਚ ਸਿਰਫ ਦਿਵਿਆ ਦੀ ਹੇਅਰ ਡਰੈਸਰ ਦੋਸਤ ਸੰਧਿਆ, ਸੰਧਿਆ ਦਾ ਪਤੀ ਕਾਜੀ ਸ਼ਾਮਲ ਹੋਏ। ਸਾਜਿਦ ਨਡਿਆਡਵਾਲਾ ਨਾਲ ਵਿਆਹ ਕਰਨ ਤੋਂ ਬਾਅਦ ਦਿਵਿਆ ਨੇ ਇਸਲਾਮ ਕਬੂਲ ਕਰ ਲਿਆ ਤੇ ਆਪਣਾ ਨਾਮ ਸਨਾ ਰੱਖ ਲਿਆ। 1993 ਤੱਕ 21 ਫਿਲਮਾਂ ਕਰਨ ਵਾਲੀ ਟੌਪ ਅਭਿਨੇਤਰੀਆਂ ਦੀ ਲਿਸਟ ਵਿੱਚ ਦਿਵਿਆ ਭਾਰਤੀ ਸ਼ਾਮਲ ਹੋ ਗਈ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। 5 ਅਪ੍ਰੈਲ 1993 ਨੂੰ ਦਿਵਿਆ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। 5 ਅਪ੍ਰੈਲ 1993 ਨੂੰ ਦਿਵਿਆ ਭਾਰਤੀ ਹੈਦਰਾਬਾਦ ਤੋਂ ਮੁੰਬਈ ਦੁਪਹਿਰ ਬਾਅਦ ਵਾਪਸ ਆਈ। ਉਸੇ ਦਿਨ ਉਸਨੇ ਫਲੈਟ ਦੀ ਡੀਲ ਨੂੰ ਫਾਈਨਲ ਕੀਤਾ। ਇਸ ਡੀਲ ਤੋਂ ਉਹ ਬਹੁਤ ਖੁਸ਼ ਸੀ। ਵਰਸੋਵਾ ਦੇ ਤੁਲਸੀ ਅਪਾਰਟਮੈਂਟ ਦੇ 5ਵੇਂ ਫਲੋਰ ਤੇ ਕਿਰਾਏ ਦੇ ਫਲੈਟ ਵਿੱਚ ਰਹਿੰਦੀ ਸੀ, ਜਿਸ ਨੂੰ ਉਸਦੇ ਪਤੀ ਸਾਜਿਦ ਨਡਿਆਡਵਾਲਾ ਨੇ ਦਵਾਇਆ ਸੀ। ਘਰ ਦੀ ਡੀਲ ਹੋਣ ਕਰਕੇ ਉਹ ਬਹੁਤ ਖੁਸ਼ ਸੀ। ਉਸਨੇ ਅਗਲੇ ਦਿਨ ਦੀ ਸ਼ੂਟਿੰਗ ਨੂੰ ਵੀ ਟਾਲ ਦਿੱਤਾ। ਇਸ ਮੌਕੇ ਤੇ ਉਸਦੇ ਘਰ ਫੈਸ਼ਨ ਡਿਜ਼ਾਈਨਰ ਨੀਤਾ ਫਿਲਮ ਅੰਦੋਲਨ ਦੀ ਡਰੈਸ ਨੂੰ ਲੈ ਕੇ ਫਾਈਨਲ ਕਰਨ ਦੇ ਲਈ ਉਸ ਨੂੰ ਮਿਲਣਾ ਚਾਹੁੰਦੀ ਸੀ। ਦਿਵਿਆ ਤੇ ਨੀਤਾ ਬਹੁਤ ਵਧੀਆ ਦੋਸਤ ਸਨ ਅਤੇ ਉਹਨਾਂ ਨੇ ਕਈ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਦਿਵਿਆ ਭਾਰਤੀ ਦੀਆਂ ਡਰੈਸ ਨੂੰ ਕਈ ਫਿਲਮਾਂ ਵਿੱਚ ਡਿਜ਼ਾਈਨ ਕੀਤਾ ਹੈ। ਇਸ ਮੌਕੇ ਤੇ ਦਿਵਿਆ ਉੱਠ ਕੇ ਕਿਚਨ ਵਿੱਚ ਗਈ, ਉੱਥੇ ਖਿੜਕੀ ਤੇ ਬੈਠਣ ਦੀ ਕੋਸ਼ਿਸ਼ ਕਰਨ ਲੱਗੀ। ਤਦ ਅਚਾਨਕ ਉਹ ਪੰਜਵੀਂ ਮੰਜ਼ਿਲ ਤੋਂ ਥੱਲੇ ਡਿੱਗ ਗਈ। ਜਿਵੇਂ ਹੀ ਉਹ ਡਿੱਗੀ ਤਾਂ ਨੌਕਰਾਣੀ ਚੀਕਣ ਲੱਗੀ। ਤਦ ਡਰਾਇੰਗ ਰੂਮ ਵਿੱਚ ਬੈਠੇ ਨੀਤਾ ਸ਼ਾਮ ਵੀ ਦੌੜ ਕੇ ਥੱਲੇ ਆਏ। ਦਿਵਿਆ ਨੂੰ ਨਜ਼ਦੀਕੀ ਹਸਪੀਟਲ ਕੂਪਰ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਇਸ ਖਿੜਕੀ ਵਿੱਚ ਗ੍ਰਿਲ ਨਹੀਂ ਲੱਗਿਆ ਸੀ। ਖਿੜਕੀ ਦੇ ਨੀਚੇ ਪਾਰਕਿੰਗ ਲਾਉਨ ਸੀ, ਜਿੱਥੇ ਰੋਜ਼ ਗੱਡੀਆਂ ਪਾਰਕ ਕੀਤੀਆਂ ਜਾਂਦੀਆਂ ਹਨ, ਲੇਕਿਨ ਉਸ ਸਮੇਂ ਇੱਕ ਵੀ ਗੱਡੀ ਖੜ੍ਹੀ ਨਹੀਂ ਸੀ। ਦਿਵਿਆ ਦੀ ਮੌਤ ਨੂੰ ਲੈ ਕੇ ਬਹੁਤ ਸਾਰੀਆਂ ਥਿਊਰੀਆਂ ਸਾਹਮਣੇ ਆਈਆਂ, ਲੇਕਿਨ ਅੱਜ ਤੱਕ ਇਹ ਬੁਝਾਰਤ ਬਣਿਆ ਹੋਇਆ ਹੈ। ਕਈਆਂ ਨੇ ਇਸ ਨੂੰ ਸੁਸਾਈਡ ਮੰਨਿਆ, ਲੇਕਿਨ ਸੂਤਰਾਂ ਦਾ ਕਹਿਣਾ ਹੈ ਕਿ ਜੇਕਰ ਉਸਨੇ ਸੁਸਾਈਡ ਕਰਨਾ ਹੁੰਦਾ ਤਾਂ ਉਹ ਇੰਨੀ ਖੁਸ਼ ਕਿਉਂ ਨਜ਼ਰ ਆਉਂਦੀ, ਕਿਉਂਕਿ ਉਸਨੇ ਘਰ ਦੀ ਡੀਲ ਫਾਈਨਲ ਕੀਤੀ ਸੀ। ਉਸਦੇ ਭਰਾ ਤੇ ਨੌਕਰਾਣੀ ਦਾ ਕਹਿਣਾ ਹੈ ਕਿ ਮੌਤ ਦੇ ਦਿਨ ਉਹ ਸਵੇਰ ਤੋਂ ਹੀ ਜ਼ਿਆਦਾ ਖੁਸ਼ ਸੀ। ਇਹ ਕੇਸ 5 ਸਾਲ ਚੱਲਦਾ ਰਿਹਾ। ਫਿਲਮ ਇੰਡਸਟਰੀ ਦੇ ਕਈ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ। ਦਿਵਿਆ ਦੇ ਪਤੀ ਸਾਜਿਦ ਨਡਿਆਡਵਾਲਾ ਸਭ ਤੋਂ ਜ਼ਿਆਦਾ ਸ਼ੱਕ ਦੇ ਘੇਰੇ 'ਚ ਰਹੇ। 1998 ਵਿੱਚ ਇਸ ਗੱਲ ਦੀ ਪੁਸ਼ਟੀ ਹੋ ਗਈ ਕਿ ਦਿਵਿਆ ਦੀ ਮੌਤ ਸਿਰਫ ਇੱਕ ਹਾਦਸਾ ਸੀ। ਸ਼ੱਕ ਦੇ ਘੇਰੇ ਵਿੱਚ ਸਾਰੇ ਲੋਕਾਂ ਨੂੰ ਪੁਲਿਸ ਨੇ ਕਲੀਨ ਚਿੱਟ ਦੇ ਦਿੱਤੀ। ਦਿਵਿਆ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ, ਬਹੁਤ ਵਧੀਆ ਕੀਤੀਆਂ ਹਨ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। ਉਸ ਸਮੇਂ ਦੀ ਉਹ ਟੌਪ ਅਭਿਨੇਤਰੀ ਰਹੀ ਹੈ। ਅੱਜ ਵੀ ਦਿਵਿਆ ਭਾਰਤੀ ਨੂੰ ਯਾਦ ਕੀਤਾ ਜਾਂਦਾ ਹੈ।
ਅੱਲੂ ਅਰਜੁਨ ਦੀ ਸਟਾਰਰ ਫਿਲਮ ਪੁਸ਼ਪਾ 2 ਨੇ ਬਾਕਸ ਆਫਿਸ ਤੇ ਤਹਿਲਕਾ ਮਚਾਉਂਦੇ ਹੋਏ ਰਿਕਾਰਡ ਬਣਾਇਆ ਹੈ। ਹਿੰਦੀ ਵਰਜਨ ਨੇ ਫਿਲਮ ਦੇ ਪਹਿਲੇ ਦਿਨ 72 ਕਰੋੜ ਦੀ ਸ਼ਾਨਦਾਰ ਕਮਾਈ ਕੀਤੀ। ਉੱਥੇ ਸਾਊਥ ਅਤੇ ਓਵਰਸੀਜ਼ ਵਿੱਚ ਫਾਈਨਲ ਅੰਕੜੇ ਵਧੀਆ ਰਹੇ ਹਨ। ਸ਼ੁਰੂਆਤੀ ਅਨੁਮਾਨਾਂ ਦੇ ਮੁਤਾਬਕ ਆਂਧਰਾ ਪ੍ਰਦੇਸ਼, ਤੇਲੰਗਾਨਾ, ਕਰਨਾਟਕ, ਤਾਮਿਲਨਾਡੂ ਅਤੇ ਕੇਰਲ 'ਚ ਕੁੱਲ 103 ਕਰੋੜ ਦੀ ਓਪਨਿੰਗ ਹੋਈ ਹੈ, ਜਦਕਿ ਓਵਰਸੀਜ਼ ਵਿੱਚ 50 ਕਰੋੜ ਤੋਂ ਵੱਧ ਦੀ ਕਮਾਈ ਹੈ। ਇਸ ਤਰ੍ਹਾਂ ਫਿਲਮ ਦੇ ਪਹਿਲੇ ਦਿਨ ਦਾ ਵਰਲਡ ਵਾਈਡ ਗ੍ਰੋਸ ਕਲੈਕਸ਼ਨ 240 ਕਰੋੜ ਤੱਕ ਪਹੁੰਚਣ ਦੀ ਸੰਭਾਵਨਾ ਹੈ। ਭਾਰਤ ਵਿੱਚ ਸ਼ੁਰੂਆਤੀ ਅੰਕੜਿਆਂ ਅਨੁਸਾਰ ਮੁੰਬਈ ਦੇ ਵਿੱਚ 20 ਕਰੋੜ, ਈਸਟ ਪੰਜਾਬ ਵਿੱਚ 5.5 ਕਰੋੜ ਅਤੇ ਹੋਰ ਵੱਖ-ਵੱਖ ਥਾਵਾਂ ਤੇ ਵਧੀਆ ਕਮਾਈ ਕੀਤੀ ਹੈ। ਇਸ ਮੌਕੇ ਤੇ ਟ੍ਰੇਡ ਜਾਣਕਾਰ ਅਤੇ ਡਿਸਟ੍ਰੀਬਿਊਟਰ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਦਰਸ਼ਕਾਂ ਨੂੰ ਇੱਕ ਵਧੀਆ ਫਿਲਮ ਦਾ ਇੰਤਜ਼ਾਰ ਸੀ, ਜਿਸ ਕਰਕੇ ਇਸ ਫਿਲਮ ਨੂੰ ਵਧੀਆ ਓਪਨਿੰਗ ਮਿਲੀ ਹੈ। ਖਾਸ ਗੱਲ ਇਹ ਹੈ ਕਿ ਬਹੁਤ ਸਾਰੇ ਮਲਟੀਪਲੈਕਸ ਵਿੱਚ ਰੇਟ ਵੀ ਜ਼ਿਆਦਾ ਰੱਖਿਆ ਗਿਆ, ਲੇਕਿਨ ਦਰਸ਼ਕਾਂ ਦੀ ਕਾਫੀ ਭੀੜ ਹੈ। ਸਿੰਗਲ ਸਕਰੀਨ ਤੇ 15% ਰੇਟ ਵਧਾਏ ਗਏ। ਐਡਵਾਂਸ ਬੁਕਿੰਗ ਤੋਂ ਪਹਿਲਾਂ 24 ਘੰਟੇ ਵਿੱਚ ਪੁਸ਼ਪਾ ਨੇ 3 ਲੱਖ ਤੋਂ ਜ਼ਿਆਦਾ ਟਿਕਟ ਵੇਚੀਆਂ। ਫਿਲਮ ਨੇ ਭਾਰਤ ਵਿੱਚ ਪਹਿਲੇ ਦਿਨ ਹੀ 10 ਕਰੋੜ ਰੁਪਏ ਦਾ ਐਡਵਾਂਸ ਕਲੈਕਸ਼ਨ ਕੀਤਾ। ਪਹਿਲੇ ਦਿਨ ਹੀ ਇਸ ਫਿਲਮ ਨੇ ਕਈ ਸਾਊਥ ਅਤੇ ਬਾਲੀਵੁੱਡ ਦੀਆਂ ਫਿਲਮਾਂ ਨੂੰ ਪਿੱਛੇ ਛੱਡ ਦਿੱਤਾ। ਪੁਸ਼ਪਾ 2 ਵੀਰਵਾਰ ਨੂੰ ਰਿਲੀਜ਼ ਹੋਈ, ਜਿਸ ਦੀ ਵਜ੍ਹਾ ਨਾਲ ਫਿਲਮ ਦਾ ਪਹਿਲਾ ਵੀਕਐਂਡ 4 ਦਿਨਾਂ ਦਾ ਹੋਵੇਗਾ। ਜੇਕਰ ਇਸ ਦੀ ਕਮਾਈ ਦੇ ਵਿੱਚ ਉਛਾਲ ਆਉਂਦਾ ਹੈ ਤਾਂ ਪਹਿਲੇ ਵੀਕਐਂਡ 'ਚ ਫਿਲਮ 1000 ਕਰੋੜ ਦੀ ਕਮਾਈ ਕਰ ਸਕਦੀ ਹੈ। ਅਜਿਹਾ ਪਹਿਲਾਂ ਕਦੇ ਵੀ ਨਹੀਂ ਹੋਇਆ। ਇਸ ਮੌਕੇ ਤੇ ਅੱਲੂ ਅਰਜੁਨ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀ ਇਸ ਫਿਲਮ ਨੂੰ ਪਸੰਦ ਕੀਤਾ ਗਿਆ ਹੈ। ਇੱਕ ਪ੍ਰੀਮੀਅਰ ਤੇ ਭਗਦੜ ਦੇ ਵਿੱਚ ਇੱਕ ਔਰਤ ਦੀ ਮੌਤ ਹੋਈ ਸੀ। ਅੱਲੂ ਅਰਜੁਨ ਨੇ ਆਪਣੇ ਕੋਲੋਂ ਉਸ ਔਰਤ ਦੇ ਪਰਿਵਾਰ ਨੂੰ 25 ਲੱਖ ਰੁਪਇਆ ਦਿੱਤਾ ਹੈ ਅਤੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕੀਤੀ ਹੈ। ਅੱਲੂ ਅਰਜੁਨ ਅਜਿਹਾ ਕਲਾਕਾਰ ਹੈ ਜਿਸ ਦੀਆਂ ਫਿਲਮਾਂ ਬਹੁਤ ਸਾਰੀਆਂ ਹਿੱਟ ਹਨ। ਪਹਿਲੀ ਫਿਲਮ ਪੁਸ਼ਪਾ ਨੇ ਵੀ ਕਾਫੀ ਰਿਕਾਰਡ ਕਾਇਮ ਕੀਤਾ ਸੀ। ਹੁਣ ਪੁਸ਼ਪਾ 2 ਰਿਕਾਰਡ ਕਾਇਮ ਕਰਨ ਵਾਲੀ ਹੈ। ਹਨੀ ਸਿੰਘ ਵਧੀਆ ਗਾਇਕ ਹੈ, ਲੇਕਿਨ ਉਸ ਦੀ ਲਾਈਫ ਵੀ ਕਾਫੀ ਗੁੰਝਲਦਾਰ ਰਹੀ ਹੈ। ਹੁਣ ਉਸ ਦੀ ਲਾਈਫ ਤੇ ਡਾਕੂਮੈਂਟਰੀ ਫਿਲਮ ਆਉਣ ਵਾਲੀ ਹੈ। ਇਸ ਦਾ ਨਾਮ ਹੈ ਯੇ ਜੋ ਹਨੀ ਸਿੰਘ ਫੇਮਸ ਰੱਖਿਆ ਗਿਆ ਹੈ। ਇਸ ਫਿਲਮ ਦਾ ਪਹਿਲਾ ਪੋਸਟਰ ਰਿਲੀਜ਼ ਕੀਤਾ ਗਿਆ ਹੈ। ਇਹ ਡਾਕੂਮੈਂਟਰੀ OTT platform Netflix ਤੇ ਆਵੇਗੀ। ਇਸ ਦੀ ਜਾਣਕਾਰੀ ਨੈਟਫਲਿਕਸ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਗਈ ਹੈ। ਕੈਪਸ਼ਨ ਵਿੱਚ ਲਿਖਿਆ ਗਿਆ ਹੈ ਕਿ वो नाम जो आप जानते हैं, वो कहानी जो आपको नहीं पता, एक ऐसे दिग्गज के विकास का गवाह बने जिसने भारतीय संगीत का चेहरा हमेशा के लिए बदल दिया।
20 दिसंबर को सिर्फ नेटफ्लिक्स पर देखें जेजो हनी सिंह फेमस। ਇਸ ਡਾਕੂਮੈਂਟਰੀ ਨੂੰ ਮੋਜਿਜ਼ ਸਿੰਘ ਨੇ ਡਾਇਰੈਕਟ ਕੀਤਾ ਹੈ ਅਤੇ ਆਸਕਰ ਵਿਨਰ ਗੁਨੀਤ ਮੋਂਗਾ ਇਸ ਦੀ ਪ੍ਰੋਡਿਊਸਰ ਹੈ। ਇਹ ਫਿਲਮ ਹਨੀ ਸਿੰਘ ਦੇ ਸਟਰਗਲ, ਰਾਈਜ਼, ਡਿਪਰੈਸ਼ਨ ਅਤੇ ਇੰਡਸਟਰੀ ਵਿੱਚ ਵਾਪਸੀ ਦੀਆਂ ਕੁਝ ਰੌਚਕ ਤੱਥਾਂ ਨੂੰ ਪੇਸ਼ ਕਰੇਗੀ। ਹਨੀ ਦੀ ਜ਼ਿੰਦਗੀ ਦੇ ਵਿੱਚ ਪਿਆਰ, ਦਰਦ, ਪਰਿਵਾਰ, ਸਫਲਤਾ, ਅਸਫਲਤਾ, ਮੈਂਟਲ ਹੈਲਥ ਨੂੰ ਲੈ ਕੇ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। ਸੂਤਰਾਂ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਇਸ ਡਾਕੂਮੈਂਟਰੀ ਫਿਲਮ ਵਿੱਚ ਕੁਝ ਦਿਲਚਸਪ ਖੁਲਾਸੇ ਹੋਣ ਅਤੇ ਉਸ ਦੇ ਚਹੇਤਿਆਂ ਦੇ ਕਈ ਸਵਾਲਾਂ ਦਾ ਜਵਾਬ ਮਿਲ ਜਾਏ। 1973 ਵਿੱਚ ਧਰਮਿੰਦਰ ਅਤੇ ਹੇਮਾ ਮਾਲਿਨੀ ਦੀ ਫਿਲਮ ਜੁਗਨੂ ਰਿਲੀਜ਼ ਹੋਈ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ ਕਿਉਂਕਿ ਇਸ ਫਿਲਮ ਨੇ ਬਾਕਸ ਆਫਿਸ ਤੇ ਰਿਕਾਰਡ ਕਾਇਮ ਕੀਤਾ ਸੀ, ਤਹਿਲਕਾ ਮਚਾ ਦਿੱਤਾ ਸੀ। ਫਿਲਮ ਨੇ ਦੋ ਜਿਗਰੀ ਦੋਸਤੀ ਨੂੰ ਹਮੇਸ਼ਾ ਦੇ ਲਈ ਖਤਮ ਕਰ ਦਿੱਤਾ। ਉਸ ਦੇ ਬਾਅਦ ਇਹਨਾਂ ਦੋਵਾਂ ਦੋਸਤਾਂ ਨੇ ਕਦੇ ਵੀ ਇੱਕ ਸਾਥ ਕੰਮ ਨਹੀਂ ਕੀਤਾ। ਫਿਲਮ ਨੂੰ ਪ੍ਰਮੋਦ ਚੱਕਰਵਰਤੀ ਨੇ ਡਾਇਰੈਕਟ ਕੀਤਾ ਅਤੇ ਪ੍ਰੋਡਿਊਸਰ ਵੀ ਖੁਦ ਸਨ। ਇਹ ਫਿਲਮ 1973 ਵਿੱਚ ਦੂਸਰੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਫਿਲਮ ਸਾਬਤ ਹੋਈ। ਇਸ ਫਿਲਮ ਨੇ ਮਹਿਮੂਦ ਦੇ ਨਾਲ ਪ੍ਰਮੋਦ ਚੱਕਰਵਰਤੀ ਦੀ ਦੋਸਤੀ ਦਾ ਅੰਤ ਹੋ ਗਿਆ। ਜੁਗਨੂ ਦੀ ਰਿਲੀਜ਼ ਦੇ ਬਾਅਦ ਮਹਿਮੂਦ ਨੇ ਆਪਣੇ ਦੋਸਤ ਪ੍ਰਮੋਦ ਚੱਕਰਵਰਤੀ ਨੂੰ ਕਿਹਾ ਸੀ ਕਿ ਇਹ ਫਿਲਮ ਬਹੁਤ ਹਿੱਟ ਹੈ, ਲੇਕਿਨ ਜੁਗਨੂ ਸੁਪਰ ਹਿੱਟ ਹੈ ਕਿਉਂਕਿ ਜੁਗਨੂ ਵਿੱਚ ਘੋੜਾ ਟ੍ਰੇਨ ਤੋਂ ਵੀ ਤੇਜ਼ ਦੌੜ ਸਕਦਾ ਹੈ। ਇਹ ਗੱਲ ਇਸ ਲਈ ਮਹਿਮੂਦ ਨੇ ਕੀਤੀ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਦਰਸ਼ਕ ਉਹ ਦੇਖਣਾ ਚਾਹੁੰਦੇ ਹਨ ਜੋ ਕਦੇ ਨਹੀਂ ਦੇਖਿਆ। ਪਰ ਪ੍ਰਮੋਦ ਚੱਕਰਵਰਤੀ ਨੂੰ ਮਹਿਮੂਦ ਦੀਆਂ ਇਹ ਗੱਲਾਂ ਠੀਕ ਨਹੀਂ ਲੱਗੀਆਂ। ਉਹਨਾਂ ਨੇ ਗਲਤ ਅੰਦਾਜ਼ਾ ਲਗਾਇਆ, ਜਿਸ ਦੇ ਬਾਅਦ ਇਹਨਾਂ ਦੀ ਦੋਸਤੀ ਟੁੱਟ ਗਈ ਕਿਉਂਕਿ ਪ੍ਰਮੋਦ ਸਮਝਦੇ ਸਨ ਕਿ ਸ਼ਾਇਦ ਮਹਿਮੂਦ ਉਹਨਾਂ ਦਾ ਮਜ਼ਾਕ ਉਡਾ ਰਹੇ ਹਨ। ਇਸ ਫਿਲਮ ਨੇ ਧਰਮਿੰਦਰ ਦੇ ਕੈਰੀਅਰ ਨੂੰ ਨਵੀਂ ਦਿਸ਼ਾ ਦਿੱਤੀ। ਧਰਮਿੰਦਰ ਦੀ ਲਗਾਤਾਰ ਦੂਜੀ ਫਿਲਮ ਅਤੇ ਨਿਰਦੇਸ਼ਕ ਪ੍ਰਮੋਦ ਦੇ ਨਾਲ ਬਾਕਸ ਆਫਿਸ ਤੇ ਹਿੱਟ ਰਹੀ। 1971 ਦੇ ਵਿੱਚ ਨਇਆ ਜ਼ਮਾਨਾ ਵੀ ਫਿਲਮ ਹਿੱਟ ਰਹੀ, ਜਿਸ ਵਿੱਚ ਧਰਮਿੰਦਰ ਦੇ ਨਾਲ ਹੇਮਾ ਮਾਲਿਨੀ ਅਤੇ ਮਹਿਮੂਦ ਵੀ ਸਨ। ਮਹਿਮੂਦ ਨੇ ਜਿੰਨੀਆਂ ਵੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਸਾਰੀਆਂ ਹਿੱਟ ਰਹੀਆਂ ਹਨ। ਫਿਲਮ ਇੰਡਸਟਰੀ ਦੇ ਵਿੱਚ ਰਾਜਕੁਮਾਰ ਰਾਓ ਬਤੌਰ ਐਕਟਰ 14 ਸਾਲ ਪੂਰੇ ਕਰ ਚੁੱਕਾ ਹੈ। ਉਹ ਹੁਣ ਬਤੌਰ ਨਿਰਮਾਤਾ ਆਪਣੀ ਨਵੀਂ ਪਾਰੀ ਸ਼ੁਰੂ ਕਰਨ ਵਾਲਾ ਹੈ। ਉਹ ਆਪਣੀ ਪਤਨੀ ਪਤਰਲੇਖਾ ਦੇ ਨਾਲ ਪ੍ਰੋਡਕਸ਼ਨ ਹਾਊਸ ਲਾਂਚ ਕਰ ਰਿਹਾ ਹੈ। ਉਸ ਦੀ ਪਹਿਲੀ ਫਿਲਮ ਨੂੰ ਵਿਵੇਕ ਦਾਸ ਚੌਧਰੀ ਨਿਰਦੇਸ਼ਿਤ ਕਰਨਗੇ। ਇਹ ਫਿਲਮ ਬੀਤੇ ਦਿਨੀ ਫਲੋਰ ਤੇ ਗਈ ਹੈ। ਰਾਜਕੁਮਾਰ ਰਾਓ ਆਪਣੇ ਬੈਨਰ ਦੀ ਪਹਿਲੀ ਫਿਲਮ ਵਿੱਚ ਐਕਟਿੰਗ ਵੀ ਕਰੇਗਾ। ਇਸ ਫਿਲਮ ਦੇ ਵਿੱਚ ਉਸ ਦੇ ਆਪੋਜ਼ਿਟ ਸਾਨੀਆ ਮਲਹੋਤਰਾ ਨਜ਼ਰ ਆਵੇਗੀ। ਫਿਲਮ ਵਿੱਚ ਅਭਿਸ਼ੇਕ ਬੈਨਰਜੀ, ਸੀਮਾ ਪਾਹਵਾ ਵਰਗੇ ਹੋਰ ਕਲਾਕਾਰ ਵੀ ਅਹਿਮ ਭੂਮਿਕਾ ਨਿਭਾਉਣਗੇ। ਇਹ ਇੱਕ ਡਾਰਕ ਕਾਮੇਡੀ ਫਿਲਮ ਮੁੰਬਈ ਦੀ ਜ਼ਿੰਦਗੀ ਦੇ ਸੰਘਰਸ਼ ਨੂੰ ਪੇਸ਼ ਕਰਦੀ ਹੈ। ਇੱਕ ਅਜਿਹੇ ਜੋੜੇ ਦੀ ਕਹਾਣੀ ਬਿਆਨ ਕਰਦੀ ਹੈ ਜੋ ਮੁੰਬਈ ਨਗਰੀ ਵਿੱਚ ਕਿਵੇਂ ਰਹਿੰਦੇ ਹਨ, ਇਸ ਨੂੰ ਦਿਖਾਇਆ ਗਿਆ ਹੈ। ਮੁੰਬਈ ਜਿੰਨੀ ਦੂਰੋਂ ਵਧੀਆ ਲੱਗਦੀ ਹੈ, ਲੇਕਿਨ ਜਦੋਂ ਅਸੀਂ ਇਸ ਦੇ ਵਿੱਚ ਆਉਂਦੇ ਹਾਂ ਤਾਂ ਜਾ ਕੇ ਪਤਾ ਲੱਗਦਾ ਹੈ ਕਿ ਕਿੰਨੀ ਟਫ ਲਾਈਫ ਹੈ।
ਰਾਜਕੁਮਾਰ ਰਾਓ ਨੇ ਨੈਟਫਲਿਕਸ ਦੇ ਨਾਲ ਤਿੰਨ ਫਿਲਮਾਂ ਦਾ ਵੀ ਕਰਾਰ ਕੀਤਾ ਹੈ। ਇਹ ਫਿਲਮਾਂ ਤਿੰਨੋਂ ਜੋ ਜਨਵਰੀ 2025 ਤੱਕ ਆਉਣਗੀਆਂ। ਇਸ ਦੇ ਨਾਲ ਹੀ ਉਸ ਦਾ ਭਰਾ ਅਮਿਤ ਰਾਓ ਵੀ ਬਤੌਰ ਮੁੱਖ ਅਭਿਨੇਤਾ ਫਿਲਮ ਦਾ ਡਾਇਰੀ ਆਫ ਮਣੀਪੁਰ ਵਿੱਚ ਇੰਡਸਟਰੀ ਦੇ ਵਿੱਚ ਕਦਮ ਰੱਖਣ ਜਾ ਰਿਹਾ ਹੈ। ਇਹ ਫਿਲਮ ਮਣੀਪੁਰ ਦੇ ਹਾਲਾਤ ਤੇ ਬਣੀ ਹੋਈ ਹੈ, ਜਿਸ ਵਿੱਚ ਸਮਾਜਿਕ, ਰਾਜਨੀਤਿਕ ਅਤੇ ਜਾਤ ਆਧਾਰਿਤ ਸੰਘਰਸ਼ ਨੂੰ ਦਿਖਾਇਆ ਗਿਆ ਹੈ।
ਇਸ ਫਿਲਮ ਦਾ ਨਿਰਦੇਸ਼ਨ ਸਨੋਜ ਮਿਸ਼ਰਾ ਦਾ ਹੈ। ਉਹ ਬਹੁਤ ਵਧੀਆ ਡਾਇਰੈਕਟਰ ਹੈ, ਜਿਸ ਨੇ ਬਹੁਤ ਸਾਰੀਆਂ ਫਿਲਮਾਂ ਡਾਇਰੈਕਟ ਕੀਤੀਆਂ ਹਨ।
ਇਸ ਫਿਲਮ ਤੋਂ ਪਹਿਲਾਂ ਦਾ ਡਾਇਰੀ ਆਫ ਵੈਸਟ ਬੰਗਾਲ, ਗਾਂਧੀਗਿਰੀ ਅਤੇ ਰਾਮ ਦਾ ਜਨਮ ਭੂਮੀ ਵਰਗੀਆਂ ਫਿਲਮਾਂ ਦਾ ਨਿਰਦੇਸ਼ਨ ਕਰ ਚੁੱਕਾ ਹੈ। ਰਾਜਕੁਮਾਰ ਰਾਓ ਦੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ। ਰਾਜਕੁਮਾਰ ਰਾਓ ਪੁਲਕਿਤ ਦੁਆਰਾ ਨਿਰਦੇਸ਼ਿਤ ਮਾਲਕ ਫਿਲਮ ਦੇ ਵਿੱਚ ਵੀ ਨਜ਼ਰ ਆਵੇਗਾ। ਇਸ ਤੋਂ ਇਲਾਵਾ ਨੈਟਫਲਿਕਸ ਦੇ ਨਾਲ ਉਸਨੇ ਕਈ ਫਿਲਮਾਂ ਦਾ ਕਰਾਰ ਕੀਤਾ ਹੈ। ਸੈਕਟਰ 36 ਦੇ ਨਿਰਦੇਸ਼ਕ ਅਦਿੱਤਿਆ ਨਿੰਬਾਲਕਰ ਦੇ ਨਾਲ ਉਹ ਮਿਲ ਕੇ ਫਿਲਮ ਬਣਾਵੇਗਾ। ਇਹ ਦੋਵਾਂ ਵਿਚਕਾਰ ਪਹਿਲਾ ਸਹਿਯੋਗ ਹੋਵੇਗਾ। ਫਿਲਮ ਦੀ ਕਹਾਣੀ ਇੱਕ ਹੱਤਿਆ ਤੇ ਆਧਾਰਿਤ ਹੈ। ਇਸ ਫਿਲਮ ਦੇ ਲਈ ਨਿਰਦੇਸ਼ਕ ਨੇ ਰਾਜਕੁਮਾਰ ਰਾਓ ਦੇ ਨਾਲ ਸੰਪਰਕ ਕੀਤਾ। ਕਿਹਾ ਜਾ ਰਿਹਾ ਹੈ ਕਿ ਰਾਜਕੁਮਾਰ ਨੂੰ ਇਸ ਫਿਲਮ ਦੀ ਕਹਾਣੀ ਬਹੁਤ ਪਸੰਦ ਹੈ, ਜਿਸ ਦੀ ਸ਼ੂਟਿੰਗ ਜਲਦੀ ਸ਼ੁਰੂ ਹੋ ਰਹੀ ਹੈ। ਰਵੀਨਾ ਟੰਡਨ ਦੀ ਬੇਟੀ ਰਾਸ਼ਾ ਥਡਾਨੀ ਅਤੇ ਅਜੇ ਦੇਵਗਨ ਦੇ ਭਤੀਜੇ ਅਮਨ ਦੇਵਗਨ ਫਿਲਮ ਆਜ਼ਾਦ ਦੇ ਵਿੱਚ ਆਪਣਾ ਬਾਲੀਵੁੱਡ ਡੈਬਿਊ ਕਰਨ ਜਾ ਰਹੇ ਹਨ। ਫਿਲਮ ਦਾ ਪੋਸਟਰ ਅਤੇ ਟ੍ਰੇਲਰ ਜਾਰੀ ਹੋ ਚੁੱਕਾ ਹੈ, ਜਿਸ ਵਿੱਚ ਅਮਨ ਅਤੇ ਰਾਸ਼ਾ ਦਿਖਾਈ ਦੇ ਰਹੇ ਹਨ। ਇਸ ਫਿਲਮ ਦੇ ਵਿੱਚ ਅਜੇ ਦੇਵਗਨ ਦੀ ਬਹੁਤ ਵਧੀਆ ਭੂਮਿਕਾ ਹੈ। ਫਿਲਮ ਦੇ ਪੋਸਟਰ ਵਿੱਚ ਅਜੇ ਨਜ਼ਰ ਵੀ ਆ ਰਿਹਾ ਹੈ, ਨਾਲ ਹੀ ਰਾਸ਼ਾ ਤੇ ਅਮਨ ਵੀ ਨਜ਼ਰ ਆਉਂਦੇ ਹਨ। ਮੇਕਰਜ਼ ਨੇ ਇਸ ਫਿਲਮ ਦਾ ਪੋਸਟਰ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ ਹੈ ਅਤੇ ਕੈਪਸ਼ਨ ਵਿੱਚ ਲਿਖਿਆ ਹੈ ਕਿ ਇਸ ਕਹਾਣੀ ਦਾ ਦਿਲ ਇੱਕ ਯੋਧਾ ਹੈ ਅਤੇ ਧੜਕਣ ਹੈ। ਆਜ਼ਾਦ 17 ਜਨਵਰੀ 2025 ਨੂੰ ਵੱਡੇ ਪਰਦੇ ਤੇ ਰਿਲੀਜ਼ ਹੋ ਰਹੀ ਹੈ। ਫਿਲਮ ਦੀ ਕਹਾਣੀ ਅਲੱਗ ਕਿਸਮ ਦੀ ਹੈ। ਇਸ ਫਿਲਮ ਦੇ ਵਿੱਚ ਫਿਲਮ ਦੇ ਨਾਇਕ ਦਾ ਘੋੜਸਵਾਰੀ ਨਾਲ ਡੂੰਘਾ ਰਿਸ਼ਤਾ ਹੈ। ਕਹਾਣੀ ਵਿੱਚ ਉਦੋਂ ਨਵਾਂ ਮੋੜ ਆਉਂਦਾ ਹੈ ਜਦੋਂ ਉਸ ਦਾ ਪਿਆਰਾ ਘੋੜਾ ਗੁੰਮ ਹੋ ਜਾਂਦਾ ਹੈ। ਫਿਰ ਇਸ ਘੋੜੇ ਨੂੰ ਖੋਜਣ ਦੇ ਨਾਲ ਕਹਾਣੀ ਅੱਗੇ ਵਧੀ ਜਾਂਦੀ ਹੈ। ਅਮਨ ਨੇ ਕਿਰਦਾਰ ਨੂੰ ਬਹੁਤ ਵਧੀਆ ਨਿਭਾਇਆ ਹੈ। ਇਸ ਫਿਲਮ ਦੇ ਟ੍ਰੇਲਰ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਉਮੀਦ ਹੈ ਕਿ ਇਸ ਫਿਲਮ ਨੂੰ ਬਹੁਤ ਵਧੀਆ ਰਿਸਪਾਂਸ ਮਿਲੇਗਾ। ਇਸ ਫਿਲਮ ਦਾ ਨਿਰਮਾਣ ਰੋਨੀ ਸਕਰੂਵਾਲਾ ਤੇ ਪ੍ਰਗਿਆ ਕਪੂਰ ਨੇ ਕੀਤਾ ਹੈ। ਇਸ ਫਿਲਮ ਦੇ ਇਲਾਵਾ ਅਜੇ ਦੇਵਗਨ ਸਨ ਆਫ ਸਰਦਾਰ 2 ਵਿੱਚ ਵੀ ਨਜ਼ਰ ਆਉਣਗੇ ਅਤੇ ਇੱਕ ਹੋਰ ਫਿਲਮ ਹੈ ਦੇ ਦੇ ਪਿਆਰ ਦੇ 2, ਜਿਸ ਨੂੰ ਲੈ ਕੇ ਅਜੇ ਦੇਵਗਨ ਬਹੁਤ ਖੁਸ਼ ਹੈ। ਅਜੇ ਦੇਵਗਨ ਦਾ ਕਹਿਣਾ ਹੈ ਕਿ ਆਜ਼ਾਦ ਫਿਲਮ ਬਹੁਤ ਵਧੀਆ ਫਿਲਮ ਹੈ, ਜਿਸ ਵਿੱਚ ਰਾਸ਼ਾ ਅਤੇ ਅਮਨ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇਹ ਦੋਵੇਂ ਬਹੁਤ ਹੀ ਵਧੀਆ ਕਲਾਕਾਰ ਹਨ। ਪਵਨ ਕਲਿਆਣ ਇਨ੍ਹੀਂ ਦਿਨੀਂ ਆਪਣੀ ਫਿਲਮ ਓਜੀ ਨੂੰ ਲੈ ਕੇ ਕਾਫੀ ਚਰਚਾ ਵਿੱਚ ਹੈ। ਸੁਜੀਤ ਦੁਆਰਾ ਨਿਰਦੇਸ਼ਿਤ ਅਤੇ ਦਨਿਆ DVV ਦੁਆਰਾ ਵੱਡੇ ਪੈਮਾਨੇ ਤੇ ਇਸ ਫਿਲਮ ਨੂੰ ਬਣਾਇਆ ਜਾ ਰਿਹਾ ਹੈ। ਹੈਦਰਾਬਾਦ ਦੇ ਰਾਮੋਜੀ ਫਿਲਮ ਸਿਟੀ ਵਿੱਚ ਇਸ ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ।
ਪਵਨ ਕਲਿਆਣ ਹਰੀਹਰ ਵੀਰਾ ਮੱਲੂ ਦੀ ਸ਼ੂਟਿੰਗ ਖਤਮ ਕਰਨ ਤੋਂ ਬਾਅਦ ਇਸ ਫਿਲਮ ਦਾ ਹਿੱਸਾ ਹੋਣਗੇ। ਇਸ ਫਿਲਮ ਨੂੰ ਲੈ ਕੇ ਇੱਕ ਖਬਰ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹੈ ਕਿ ਇਸ ਫਿਲਮ ਦੇ ਵਿੱਚ ਪ੍ਰਭਾਸ ਦੀ ਐਂਟਰੀ ਹੋ ਸਕਦੀ ਹੈ। ਪ੍ਰਭਾਸ ਇਸ ਫਿਲਮ ਦੇ ਅੰਤ ਵਿੱਚ ਇੱਕ ਅਹਿਮ ਭੂਮਿਕਾ ਵਿੱਚ ਨਜ਼ਰ ਆਵੇਗਾ। ਇਸ ਦੇ ਇਲਾਵਾ ਇਹ ਵੀ ਕਿਹਾ ਜਾ ਰਿਹਾ ਹੈ ਕਿ ਨਿਰਮਾਤਾ ਨੇ ਪ੍ਰਭਾਸ ਨੂੰ ਕਹਾਣੀ ਸੁਣਾਈ ਅਤੇ ਇਸ ਨੂੰ ਸਹਿਮਤੀ ਦੇ ਦਿੱਤੀ ਹੈ, ਪਰ ਬਾਅਦ ਵਿੱਚ ਪਤਾ ਲੱਗਾ ਹੈ ਕਿ ਇਹ ਅਫਵਾਹ ਸੀ, ਪ੍ਰਭਾਸ ਨੇ ਕੋਈ ਵੀ ਹਾਂ ਨਹੀਂ ਕੀਤੀ। ਇਸ ਤੋਂ ਪਹਿਲਾਂ ਇੱਕ ਹੋਰ ਵੀ ਅਫਵਾਹ ਉੜੀ ਸੀ ਕਿ ਇਸ ਫਿਲਮ ਦੇ ਵਿੱਚ ਪਵਨ ਦੇ ਬੇਟੇ ਆਖੀਰਾ ਨੰਦਨ ਇਸ ਫਿਲਮ ਦਾ ਹਿੱਸਾ ਹੋਵੇਗਾ, ਲੇਕਿਨ ਇਸ ਵਿੱਚ ਵੀ ਕੋਈ ਸੱਚਾਈ ਨਹੀਂ ਸੀ। ਓਜੀ ਫਿਲਮ ਦੇ ਵਿੱਚ ਪਵਨ ਦੇ ਨਾਲ ਪ੍ਰਿਯੰਕਾ ਮੋਹਨ ਵੀ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆ ਰਹੀ ਹੈ। ਬਾਲੀਵੁੱਡ ਅਭਿਨੇਤਾ ਇਮਰਾਨ ਹਾਸ਼ਮੀ ਪਾਵਰ ਸਟਾਰ ਪਵਨ ਕਲਿਆਣ ਦੇ ਦੁਸ਼ਮਣ ਦੀ ਭੂਮਿਕਾ ਵਿੱਚ ਨਜ਼ਰ ਆਵੇਗਾ। ਪਵਨ ਕਲਿਆਣ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਦਰਸ਼ਕ ਭਰਪੂਰ ਪਿਆਰ ਦੇਣਗੇ। ਇਸ ਫਿਲਮ ਦੇ ਵਿੱਚ ਐਕਸ਼ਨ ਬਹੁਤ ਅਲੱਗ ਕਿਸਮ ਦਾ ਦਿਖਾਇਆ ਗਿਆ ਹੈ। ਫਿਲਮ ਬੜੇ ਮੀਆਂ ਛੋਟੇ ਮੀਆਂ 'ਚ ਨਜ਼ਰ ਆਈ ਮਨੂਸ਼ੀ ਛਿੱਲਰ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉਸ ਦੇ ਕੋਲ ਨਵੀਂ ਕਹਾਣੀ ਆਉਂਦੀ ਹੈ। ਉਸ ਦੇ ਕੋਲ ਬਹੁਤ ਸਾਰੀਆਂ ਕਹਾਣੀਆਂ ਆਈਆਂ ਹਨ, ਲੇਕਿਨ ਉਹਨਾਂ ਵਿੱਚੋਂ ਕੁਝ ਹੀ ਫਿਲਮਾਂ ਨੂੰ ਸਾਈਨ ਕੀਤਾ ਹੈ। ਮਨੂਸ਼ੀ ਦਾ ਕਹਿਣਾ ਹੈ ਕਿ ਮੈਂ ਬਚਪਨ ਤੋਂ ਹੀ ਐਕਟਰੈਸ ਬਣਨ ਦੀ ਚਾਹਵਾਨ ਸੀ, ਜਿਸ ਕਰਕੇ ਮੈਂ ਸਕੂਲ ਦੇ ਵਿੱਚ ਨਾਟਕਾਂ ਵਿੱਚ ਹਿੱਸਾ ਲਿਆ ਅਤੇ ਸ਼ਾਸਤਰੀ ਸੰਗੀਤ ਵੀ ਸਿੱਖਿਆ, ਪਰ ਮੈਂ ਚਾਹੁੰਦੀ ਸੀ ਕਿ ਮੈਂ ਫਿਲਮ ਇੰਡਸਟਰੀ ਦੇ ਵਿੱਚ ਆਵਾਂ। ਮਨੂਸ਼ੀ ਨੇ ਇਸ ਵਾਰ ਪਹਿਲੀ ਵਾਰ ਸਟੇਜ ਤੇ ਡੈਬਿਊ ਕੀਤਾ ਹੈ, ਜਦੋਂ ਉਸਨੇ ਗੋਆ ਵਿੱਚ ਭਾਰਤੀ ਕੌਮਾਂਤਰੀ ਫਿਲਮ ਮਹਾਉਤਸਵ IFFI ਦੇ ਮੰਚ ਤੇ ਲਾਈਵ ਪੇਸ਼ਕਾਰੀ ਕੀਤੀ। ਇਸ ਮੌਕੇ ਤੇ ਦਰਸ਼ਕਾਂ ਦੇ ਵਿੱਚ ਉਸ ਦੇ ਮਾਤਾ-ਪਿਤਾ ਵੀ ਮੌਜੂਦ ਸਨ। ਇਸ ਮੌਕੇ ਤੇ ਕ੍ਰਿਤੀ ਸੈਨਨ, ਰਣਵੀਰ ਕਪੂਰ, ਸਾਨੀਆ ਮਲਹੋਤਰਾ ਵਰਗੇ ਵੀ ਕਲਾਕਾਰ ਸ਼ਾਮਲ ਸਨ। ਮਨੂਸ਼ੀ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੋਈ ਕਿ ਅੰਤਰਰਾਸ਼ਟਰੀ ਫਿਲਮ ਫੈਸਟੀਵਲ ਦੇ ਇਸ ਮੌਕੇ ਤੇ ਮੈਨੂੰ ਸੱਦਾ ਦਿੱਤਾ ਗਿਆ। ਮੈਂ ਆਪਣੇ ਆਪ ਨੂੰ ਭਾਗਾਂ ਵਾਲੀ ਮੰਨਦੀ ਹਾਂ ਕਿ ਮੈਂ ਇਸ ਫਿਲਮ ਫੈਸਟੀਵਲ ਦਾ ਹਿੱਸਾ ਰਹੀ। ਇਹਨਾਂ ਫਿਲਮ ਫੈਸਟੀਵਲ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਕਿਉਂਕਿ ਇੱਥੇ ਅੰਤਰਰਾਸ਼ਟਰੀ ਫਿਲਮਾਂ ਨੂੰ ਪੇਸ਼ ਕੀਤਾ ਜਾਂਦਾ ਹੈ। ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਅਜਿਹੇ ਫਿਲਮ ਫੈਸਟੀਵਲ ਦੇ ਵਿੱਚ ਗਲੈਮਰ ਦੇ ਵੱਖ-ਵੱਖ ਰੰਗ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਇੱਥੇ ਪੇਸ਼ਕਾਰੀ ਕਰਕੇ ਆਪਣੇ ਆਪ ਨੂੰ ਤਸੱਲੀ ਮਿਲਦੀ ਹੈ। ਇਹ ਇੱਕ ਅਜਿਹਾ ਮੰਚ ਹੈ ਜਿੱਥੇ ਦੇਸ਼ ਵਿਦੇਸ਼ ਦੇ ਟੌਪ ਦੇ ਫਿਲਮ ਮੇਕਰ ਆਉਂਦੇ ਹਨ। ਇਸ ਫੈਸਟੀਵਲ ਦੀ ਸਟੇਜ ਤੇ ਆਉਣਾ ਹੀ ਬਹੁਤ ਵੱਡੀ ਗੱਲ ਹੈ। ਮੇਰੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਮੈਂ ਸ਼ੂਟਿੰਗ ਕਰ ਰਹੀ ਹਾਂ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਹੈ ਕਿ ਮੈਂ ਫਿਲਮ ਉਹ ਸਾਈਨ ਕਰਦੀ ਹਾਂ ਜੋ ਬਿਲਕੁਲ ਅਲੱਗ ਹੋਵੇ ਅਤੇ ਕਲਾਕਾਰ ਨਾਲ ਕੌਣ ਹਨ, ਇਹ ਵੀ ਮੈਂ ਜ਼ਰੂਰ ਦੇਖਦੀ ਹਾਂ। ਬਾਲੀਵੁੱਡ ਦੇ ਵਿੱਚ ਕੁਸ਼ਾ ਕਪਲਾ ਅਜਿਹੀ ਕਲਾਕਾਰ ਹੈ ਜਿਸ ਨੇ ਫਿਲਮ ਇੰਡਸਟਰੀ ਵਿੱਚ ਬਹੁਤ ਕੰਮ ਕੀਤਾ ਹੈ।
ਉਹ ਪ੍ਰੋਫੈਸ਼ਨਲ ਲਾਈਫ ਤੋਂ ਕਿਤੇ ਜ਼ਿਆਦਾ ਆਪਣੀ ਪਰਸਨਲ ਲਾਈਫ ਕਰਕੇ ਚਰਚਾ ਵਿੱਚ ਰਹੀ ਹੈ, ਕਿਉਂਕਿ ਉਸਨੇ 2017 ਵਿੱਚ ਜ਼ੋਰਾਵਰ ਆਹਲੂਵਾਲੀਆ ਨਾਲ ਵਿਆਹ ਕੀਤਾ ਸੀ, ਪਰ ਵਿਆਹ ਦੇ 6 ਸਾਲਾਂ ਬਾਅਦ ਦੋਵੇਂ ਅਲੱਗ ਹੋ ਗਏ। ਇੱਕ ਇੰਟਰਵਿਊ ਵਿੱਚ ਕੁਸ਼ਾ ਕਪਿਲਾ ਦਾ ਕਹਿਣਾ ਹੈ ਕਿ ਸਾਨੂੰ ਆਪਣੇ ਤਲਾਕ ਦੀ ਖਬਰ ਦੱਸਣੀ ਪਈ ਕਿਉਂਕਿ ਇੱਕ ਮੀਡੀਆ ਕੰਪਨੀ ਨੂੰ ਸਾਡੇ ਤਲਾਕ ਦੇ ਬਾਰੇ ਪਤਾ ਲੱਗ ਗਿਆ ਸੀ। ਉਸ ਕੰਪਨੀ ਨੇ ਸਾਨੂੰ 2 ਦਿਨ ਦਾ ਸਮਾਂ ਦਿੰਦੇ ਹੋਏ ਕਿਹਾ ਕਿ ਜੇਕਰ ਅਸੀਂ ਇਸ ਦਾ ਐਲਾਨ ਨਹੀਂ ਕੀਤਾ ਤਾਂ ਉਹ ਤੀਸਰੇ ਦਿਨ ਖੁਦ ਹੀ ਖਬਰ ਪ੍ਰਕਾਸ਼ਿਤ ਕਰਨਗੇ, ਜਿਸ ਕਰਕੇ ਮੈਨੂੰ ਇਹ ਦੱਸਣਾ ਪਿਆ ਕਿ ਮੈਂ ਆਪਣੇ ਪਤੀ ਤੋਂ ਅਲੱਗ ਹੋ ਗਈ ਹਾਂ। ਕੁਸ਼ਾ ਹੁਣ ਤੱਕ Thank You for Coming, Selfie ਅਤੇ ਪਲਾਨ ਏ ਪਲਾਨ ਬੀ ਵਰਗੀਆਂ ਫਿਲਮਾਂ ਵਿੱਚ ਨਜ਼ਰ ਆ ਚੁੱਕੀ ਹੈ। ਕੁਸ਼ਾ ਕਪਿਲਾ ਦਾ ਕਹਿਣਾ ਹੈ ਕਿ ਮੈਂ ਆਪਣੇ ਕੈਰੀਅਰ ਤੇ ਧਿਆਨ ਦੇਣਾ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਵਧੀਆ ਫਿਲਮਾਂ ਕਰਾਂ, ਸਟੇਜ ਸ਼ੋਅ ਕਰਾਂ ਅਤੇ ਐਡ ਫਿਲਮਾਂ ਕਰਾਂ। ਮੇਰੇ ਕੋਲ ਬਹੁਤ ਸਾਰੀਆਂ ਫਿਲਮਾਂ ਦੇ ਆਫਰ ਆ ਰਹੇ ਹਨ। ਮੈਂ ਉਹਨਾਂ ਵਿੱਚੋਂ ਕੁਝ ਇੱਕ ਨੂੰ ਸਾਈਨ ਕੀਤਾ ਹੈ, ਜਿਨ੍ਹਾਂ ਦੀ ਸ਼ੂਟਿੰਗ ਬਹੁਤ ਜਲਦ ਹੋ ਰਹੀ ਹੈ। ਮੈਂ ਆਪਣੀ ਪਰਿਵਾਰਕ ਲਾਈਫ ਨੂੰ ਇੱਕ ਪਾਸੇ ਰੱਖ ਕੇ ਆਪਣੇ ਕੈਰੀਅਰ ਤੇ ਧਿਆਨ ਦੇ ਰਹੀ ਹਾਂ। ਏਕ ਦੂਜੇ ਕੇ ਵਾਸਤੇ, Kabir Singh, Dream Girl, Big Bull, Rocket Gang ਵਰਗੀਆਂ ਫਿਲਮਾਂ ਤੇ ਸ਼ੋਅ ਕਰਨ ਵਾਲੀ ਨਿਕਿਤਾ ਦੱਤਾ ਕਾਫੀ ਚਰਚਾ ਵਿੱਚ ਰਹਿੰਦੀ ਹੈ। ਹਾਲ ਹੀ ਵਿੱਚ ਆਸਕਰ ਲਈ ਨਾਮਜ਼ਦ ਮਰਾਠੀ ਫਿਲਮ ਘਰਾਟ ਗਣਪਤੀ ਦੇ ਵਧੀਆ ਅਭਿਨੈ ਕਾਰਨ ਉਸ ਨੇ ਲੋਕਾਂ ਦਾ ਦਿਲ ਜਿੱਤਿਆ ਹੈ। ਹੁਣ ਉਹ ਜਵੈਲ ਥੀਫ ਵਿੱਚ ਨਜ਼ਰ ਆਵੇਗੀ। ਸੈਫ ਅਲੀ ਖਾਨ, ਜੈਦੀਪ ਅਹਿਲਾਵਤ ਦੇ ਨਾਲ ਨਜ਼ਰ ਆ ਰਹੀ ਹੈ। ਇਹ ਡਕੈਤੀ ਥ੍ਰਿਲਰ ਫਿਲਮ ਹੈ। ਨਿਕਿਤਾ ਦੱਤਾ ਦਾ ਕਹਿਣਾ ਹੈ ਕਿ ਮੈਂ ਇਸ ਫਿਲਮ ਦਾ ਹਿੱਸਾ ਬਣ ਕੇ ਬਹੁਤ ਖੁਸ਼ ਹਾਂ, ਕਿਉਂਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ। ਇਸ ਦੇ ਨਾਲ ਹੀ ਸਾਥੀ ਕਲਾਕਾਰ ਬਹੁਤ ਵਧੀਆ ਹਨ। ਸੈਫ ਅਲੀ ਖਾਨ ਅਤੇ ਜੈਦੀਪ ਦੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ ਹੈ। ਮੇਰੀ ਜੋੜੀ ਸੈਫ ਅਲੀ ਖਾਨ ਦੇ ਨਾਲ ਹੈ। ਇਸ ਫਿਲਮ ਦੀ ਸ਼ੂਟਿੰਗ ਬਹੁਤ ਰਚਨਾਤਮਕ ਰਹੀ ਹੈ। ਇਸ ਫਿਲਮ ਦੀ ਸ਼ੂਟਿੰਗ ਕਰਕੇ ਮੈਨੂੰ ਵੱਖਰਾ ਅਹਿਸਾਸ ਹੋਇਆ ਹੈ। ਰੌਬੀ ਗਰੇਵਾਲ ਦੁਆਰਾ ਡਾਇਰੈਕਟ ਕੀਤੀ ਗਈ ਫਿਲਮ ਜਵੈਲ ਥੀਫ ਇੱਕ ਮਨੋਰੰਜਨ ਡਕੈਤੀ ਥ੍ਰਿਲਰ ਹੈ। ਇਸ ਵਿੱਚ ਸੈਫ ਅਲੀ ਖਾਨ ਅਤੇ ਨਿਕਿਤਾ ਦੱਤਾ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆ ਰਹੇ ਹਨ। ਨਿਕਿਤਾ ਦੱਤਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਨੂੰ ਐਕਸ਼ਨ ਥ੍ਰਿਲਰ ਫਿਲਮਾਂ ਮਿਲਦੀਆਂ ਹਨ। ਨਿਕਿਤਾ ਦਾ ਕਹਿਣਾ ਹੈ ਕਿ ਮੈਂ ਸਭ ਤੋਂ ਪਹਿਲਾਂ ਐਂਕਰਿੰਗ ਸ਼ੁਰੂ ਕੀਤੀ ਸੀ, ਫਿਰ ਮੈਨੂੰ ਹੋਰ ਆਫਰ ਮਿਲਣ ਲੱਗੇ। ਫਿਲਮ ਇੰਡਸਟਰੀ ਦੇ ਸੰਘਰਸ਼ ਬਾਰੇ ਉਸ ਦਾ ਕਹਿਣਾ ਹੈ ਕਿ ਫਿਲਮ ਇੰਡਸਟਰੀ ਅਜਿਹੀ ਇੰਡਸਟਰੀ ਹੈ ਜਿੱਥੇ ਸੰਘਰਸ਼ ਕਰਨਾ ਪੈਂਦਾ ਹੈ। ਤੁਹਾਨੂੰ ਬਹੁਤ ਤਰ੍ਹਾਂ ਦੇ ਲੋਕ ਮਿਲਦੇ ਹਨ, ਲੇਕਿਨ ਆਪਣੇ ਆਪ ਨੂੰ ਵਧੀਆ ਸਾਬਤ ਕਰਨ ਦੀ ਤੁਹਾਨੂੰ ਲੋੜ ਪੈਂਦੀ ਹੈ। ਤੁਹਾਡੇ ਵਿੱਚ ਗੁਣ ਹੋਣੇ ਚਾਹੀਦੇ ਹਨ, ਤਰੱਕੀ ਆਪਣੇ ਆਪ ਮਿਲਦੀ ਹੈ। ਸਖਤ ਮਿਹਨਤ ਕਰੋ, ਦੋਸਤਾਂ ਨਾਲ ਪਿਆਰ ਕਰੋ, ਹਰ ਇੱਕ ਨੂੰ ਮਿਲੋ। ਅਜਿਹਾ ਫਿਲਮ ਇੰਡਸਟਰੀ ਦਾ ਅਸੂਲ ਹੈ। ਜੋ ਨਿਰਦੇਸ਼ਕ ਕਹਿੰਦੇ ਹਨ, ਉਸ ਦੇ ਹਿਸਾਬ ਨਾਲ ਐਕਟਿੰਗ ਕਰਨੀ ਪੈਂਦੀ ਹੈ। ਮੈਨੂੰ ਜਿੰਨੇ ਵੀ ਨਿਰਮਾਤਾ ਨਿਰਦੇਸ਼ਕ ਮਿਲੇ ਹਨ, ਬਹੁਤ ਹੀ ਪਿਆਰੇ ਮਿਲੇ ਹਨ, ਜਿਨ੍ਹਾਂ ਨੇ ਮੇਰਾ ਹਮੇਸ਼ਾ ਹੌਸਲਾ ਹੀ ਵਧਾਇਆ ਹੈ। ਇੱਕ ਕਲਾਕਾਰ ਦੇ ਲਈ ਹੌਸਲਾ ਹੀ ਕਾਫੀ ਹੁੰਦਾ ਹੈ, ਜੋ ਉਸ ਨੂੰ ਤਰੱਕੀ ਤੇ ਲੈ ਕੇ ਜਾਂਦਾ ਹੈ। ਪ੍ਰਗਿਆ ਜੈਸਵਾਲ ਮਸ਼ਹੂਰ ਭਾਰਤੀ ਕ੍ਰਿਕਟਰ ਸ਼ੁਭਮਨ ਗਿੱਲ ਨੂੰ ਲੈ ਕੇ ਚਰਚਾ ਵਿੱਚ ਰਹੀ ਹੈ।
ਸ਼ੁਭਮਨ ਗਿੱਲ ਆਪਣੀ ਖੇਡ ਨੂੰ ਲੈ ਕੇ ਚਰਚਾ ਵਿੱਚ ਰਹਿੰਦਾ ਹੈ। ਇਸ ਦੇ ਨਾਲ ਹੀ ਉਹ ਆਪਣੀ ਡੇਟਿੰਗ ਲਾਈਫ ਨੂੰ ਲੈ ਕੇ ਕਾਫੀ ਸੁਰਖੀਆਂ ਵਿੱਚ ਰਿਹਾ ਹੈ। ਕਈ ਅਭਿਨੇਤਰੀਆਂ ਦੇ ਨਾਲ ਉਸ ਦੇ ਪਿਆਰ ਦੀਆਂ ਖਬਰਾਂ ਆਈਆਂ ਹਨ। ਹਾਲ ਹੀ ਵਿੱਚ ਪ੍ਰਗਿਆ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਜੇਕਰ ਉਸ ਨੂੰ ਮੌਕਾ ਮਿਲੇ ਤਾਂ ਉਹ ਸ਼ੁਭਮਨ ਗਿੱਲ ਨਾਲ ਡੇਟ ਕਰਨਾ ਚਾਹੇਗੀ, ਕਿਉਂਕਿ ਉਹ ਕਾਫੀ ਵਧੀਆ ਲੱਗਦਾ ਹੈ ਤੇ ਕਾਫੀ ਕਿਊਟ ਹੈ। ਇਸ ਸਾਲ ਅਕਸ਼ੇ ਕੁਮਾਰ ਸਟਾਰਰ ਫਿਲਮ ਖੇਲ ਖੇਲ ਮੇਂ ਵਿੱਚ ਬਾਲੀਵੁੱਡ ਵਿੱਚ ਡੈਬਿਊ ਕਰਨ ਵਾਲੀ ਪ੍ਰਗਿਆ ਸਾਊਥ ਦੀਆਂ ਫਿਲਮਾਂ ਦਾ ਇੱਕ ਵੱਡਾ ਨਾਂ ਹੈ। ਕੈਮਰੇ ਦੇ ਸਾਹਮਣੇ ਰਹਿਣਾ ਉਸ ਨੂੰ ਪਸੰਦ ਹੈ। ਉਹ ਕਈ ਫੈਸ਼ਨ ਸ਼ੋਅ ਵਿੱਚ ਹਿੱਸਾ ਲੈ ਚੁੱਕੀ ਹੈ। ਪ੍ਰਗਿਆ ਜੈਸਵਾਲ ਦਾ ਕਹਿਣਾ ਹੈ ਕਿ ਮੈਂ ਸਾਊਥ ਦੀਆਂ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਜਿਨ੍ਹਾਂ ਫਿਲਮਾਂ ਨੂੰ ਕਾਫੀ ਪਿਆਰ ਮਿਲਿਆ ਹੈ। ਇਹ ਫਿਲਮਾਂ ਬਹੁਤ ਹੀ ਹਿੱਟ ਰਹੀਆਂ ਹਨ। ਇਨ੍ਹੀਂ ਦਿਨੀਂ ਕਈ ਅਭਿਨੇਤਰੀਆਂ ਬੋਲਡ ਵੈਬ ਸੀਰੀਜ਼ ਕਰ ਰਹੀਆਂ ਹਨ। ਇਸ ਸ਼੍ਰੇਣੀ ਦੀ ਇੱਕ ਵੈਬ ਸੀਰੀਜ਼ ਕਾਫੀ ਚਰਚਿਤ ਹੋਈ ਸੀ, ਜਿਸ ਦਾ ਨਾਂ ਸੀ ਗੰਦੀ ਬਾਤ। ਇਸ ਸੀਰੀਜ਼ ਵਿੱਚ ਅਭਿਨੇਤਰੀ ਅਨਵੇਸ਼ੀ ਜੈਨ ਨੇ ਕੰਮ ਕੀਤਾ ਸੀ, ਜਿਸ ਦੇ ਕੰਮ ਨੂੰ ਕਾਫੀ ਪਸੰਦ ਕੀਤਾ ਗਿਆ। ਲੇਕਿਨ ਉਸ ਦੇ ਰਿਸ਼ਤੇਦਾਰ, ਪਰਿਵਾਰਕ ਮੈਂਬਰਾਂ ਨੇ ਉਸ ਨੂੰ ਇਸ ਸੀਰੀਜ਼ ਵਿੱਚ ਕੀਤੇ ਕੰਮ ਨੂੰ ਚੰਗਾ ਨਹੀਂ ਸਮਝਿਆ, ਕਿਉਂਕਿ ਫਿਲਮ ਇੰਡਸਟਰੀ ਅਜਿਹੀ ਹੈ ਜਿੱਥੇ ਫਿਲਮਾਂ, ਸੀਰੀਅਲ ਅਤੇ ਵੱਖ-ਵੱਖ ਸਟੇਜਾਂ ਤੇ ਵੱਖ-ਵੱਖ ਤਰ੍ਹਾਂ ਦੇ ਰੋਲ ਕਰਨੇ ਪੈਂਦੇ ਹਨ। ਪਰ ਕਈ ਵਾਰ ਪਰਿਵਾਰਕ ਅਤੇ ਰਿਸ਼ਤੇਦਾਰ ਇਹਨਾਂ ਰੋਲਾਂ ਨੂੰ ਪਸੰਦ ਨਹੀਂ ਕਰਦੇ। ਅਨਵੇਸ਼ੀ ਦਾ ਕਹਿਣਾ ਹੈ ਕਿ ਇੱਕ ਵੀਡੀਓ ਕਲਿੱਪ ਵਾਇਰਲ ਹੋਣ ਤੋਂ ਬਾਅਦ ਉਸ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਮੇਰੀ ਵੀਡੀਓ ਕਲਿੱਪ ਦੇਖ ਕੇ ਰਿਸ਼ਤੇਦਾਰਾਂ ਨੇ ਮੇਰੇ ਪਰਿਵਾਰ ਨੂੰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਦੇਖੋ ਤੁਹਾਡੀ ਬੇਟੀ ਕਿਸ ਤਰ੍ਹਾਂ ਦੇ ਰੋਲ ਕਰ ਰਹੀ ਹੈ, ਜਿਸ ਨੂੰ ਲੈ ਕੇ ਮੈਂ ਘਬਰਾ ਗਈ। ਅਨਵੇਸ਼ੀ ਜੈਨ ਦਾ ਕਹਿਣਾ ਹੈ ਕਿ ਪਰ ਮੇਰੇ ਪਰਿਵਾਰ ਦੇ ਮੈਂਬਰ ਕਾਫੀ ਸਮਝਦਾਰ ਹਨ। ਉਹਨਾਂ ਨੂੰ ਪਤਾ ਹੈ ਕਿ ਇਹ ਫਿਲਮੀ ਦੁਨੀਆ ਹੈ ਜਿੱਥੇ ਕਲਾਕਾਰ ਨੂੰ ਹਰੇਕ ਤਰ੍ਹਾਂ ਦੇ ਰੋਲ ਕਰਨੇ ਪੈਂਦੇ ਹਨ। ਲੇਕਿਨ ਮੇਰੇ ਖਾਸ ਚਹੇਤਿਆਂ ਨੇ ਇਸ ਵੀਡੀਓ ਨੂੰ ਇੰਨਾ ਵਾਇਰਲ ਕੀਤਾ, ਮੇਰੇ ਅਲੱਗ-ਅਲੱਗ ਦੋਸਤਾਂ, ਰਿਸ਼ਤੇਦਾਰਾਂ ਨੂੰ ਦਿਖਾਇਆ ਕਿ ਜਿਸ ਕਰਕੇ ਮੇਰੀ ਕਾਫੀ ਬਦਨਾਮੀ ਹੋਈ। ਉਹਨਾਂ ਨੂੰ ਪਤਾ ਹੈ ਕਿ ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰਨ ਲੱਗੇ ਹਾਂ ਤਾਂ ਅਜਿਹੇ ਰੋਲ ਵੀ ਕਰਨੇ ਪੈਂਦੇ ਹਨ ਜਿਸ ਨੂੰ ਕਈ ਲੋਕ ਪਸੰਦ ਨਹੀਂ ਕਰਦੇ। ਲੇਕਿਨ ਅੱਜ ਦੀ ਦੁਨੀਆ ਦੇ ਵਿੱਚ ਅਜਿਹੇ ਸੀਨ ਨੂੰ ਮਾਡਰਨ ਕਿਹਾ ਜਾਂਦਾ ਹੈ, ਜੋ ਕਿ ਨਾਰਮਲ ਗੱਲ ਹੈ। ਅਨਵੇਸ਼ੀ ਜੈਨ ਦਾ ਕਹਿਣਾ ਹੈ ਕਿ ਉਸ ਦੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਨੂੰ ਉਹ ਕਰ ਰਹੀ ਹੈ। ਉਸ ਦੇ ਕੋਲ ਵੈਬ ਸੀਰੀਜ਼ ਵੀ ਆ ਰਹੀਆਂ ਹਨ। ਅਨਵੇਸ਼ੀ ਜੈਨ ਦਾ ਕਹਿਣਾ ਹੈ ਕਿ ਮੁੰਬਈ ਦੇ ਵਿੱਚ ਮੈਂ ਕਾਫੀ ਸੰਘਰਸ਼ ਕੀਤਾ ਹੈ, ਮੈਨੂੰ ਹੁਣ ਵਧੀਆ ਕੰਮ ਮਿਲਣ ਲੱਗਾ ਹੈ। ਅਨਵੇਸ਼ੀ ਦਾ ਕਹਿਣਾ ਹੈ ਕਿ ਮੁੰਬਈ ਫਿਲਮ ਇੰਡਸਟਰੀ ਅਜਿਹੀ ਹੈ ਜਿੱਥੇ ਤੁਹਾਨੂੰ ਆਪਣੇ ਆਪ ਨੂੰ ਸਾਬਤ ਕਰਨ ਦੇ ਲਈ ਵਧੀਆ ਕਰਨਾ ਪੈਂਦਾ ਹੈ। ਆਪਣੀ ਸਿਹਤ ਦਾ, ਆਪਣੀ ਬੋਡੀ ਦਾ, ਆਪਣੀ ਭਾਸ਼ਾ ਦਾ ਵੱਖ-ਵੱਖ ਐਂਗਲਾਂ ਤੋਂ ਧਿਆਨ ਰੱਖਣਾ ਪੈਂਦਾ ਹੈ।
ਇੱਕ ਕਲਾਕਾਰ ਦੀ ਜ਼ਿੰਦਗੀ ਇੰਨੀ ਆਸਾਨ ਨਹੀਂ ਹੁੰਦੀ ਜਿੰਨੀ ਅਸੀਂ ਸਮਝਦੇ ਹਾਂ। ਕਲਾਕਾਰ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਮੈਂ ਸਿਰਫ ਇਕੱਲੀ ਕਲਾਕਾਰ ਮਿਹਨਤ ਨਹੀਂ ਕਰਦੀ, ਸਗੋਂ ਸਾਰੇ ਹੀ ਇੱਥੇ ਮਿਹਨਤ ਕਰਦੇ ਹਨ। ਫਿਲਮ ਇੰਡਸਟਰੀ ਇੱਕ ਅਜਿਹੀ ਹੈ ਜਿੱਥੇ ਪਿਆਰ ਮੁਹੱਬਤ ਦੇ ਨਾਲ ਲੋਕ ਰਹਿੰਦੇ ਹਨ। ਦੁਨੀਆ ਕੁਝ ਵੀ ਕਹੇ, ਲੇਕਿਨ ਮੈਂ ਆਪਣੀ ਮਸਤੀ ਦੇ ਵਿੱਚ ਵਧੀਆ ਕੰਮ ਕਰ ਰਹੀ ਹਾਂ। ਲੋਕ ਮੇਰੇ ਕੰਮ ਦੀ ਵੀ ਤਾਰੀਫ ਕਰ ਰਹੇ ਹਨ। ਮੈਨੂੰ ਆਸ ਹੈ ਕਿ ਇਸੇ ਤਰ੍ਹਾਂ ਮੇਰੇ ਕੰਮ ਨੂੰ ਪਸੰਦ ਕੀਤਾ ਜਾਵੇਗਾ। ਅਨਵੇਸ਼ੀ ਜੈਨ ਦਾ ਕਹਿਣਾ ਹੈ ਕਿ ਮੈਂ ਜਦੋਂ ਪਹਿਲਾਂ-ਪਹਿਲਾਂ ਫਿਲਮ ਇੰਡਸਟਰੀ ਵਿੱਚ ਆਈ ਸੀ, ਮੇਰੇ ਕਾਫੀ ਆਡੀਸ਼ਨ ਹੋਏ ਸਨ, ਕਿਉਂਕਿ ਫਿਲਮ ਇੰਡਸਟਰੀ ਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਕੰਮ ਦਿਖਾਉਣਾ ਪੈਂਦਾ ਹੈ, ਫਿਰ ਜਾ ਕੇ ਵਧੀਆ ਰੋਲ ਮਿਲਦੇ ਹਨ। ਇਸੇ ਤਰ੍ਹਾਂ ਮੇਰੇ ਨਾਲ ਵੀ ਹੋਇਆ ਹੈ, ਮੇਰੇ 70-80 ਆਡੀਸ਼ਨ ਹੋਏ ਹਨ। ਬਾਅਦ ਵਿੱਚ ਜਾ ਕੇ ਮੈਨੂੰ ਵਧੀਆ ਸੀਰੀਜ਼, ਫਿਲਮਾਂ, ਟੀਵੀ ਸੀਰੀਅਲ ਮਿਲਣ ਲੱਗੇ ਹਨ। ਦੇਸ਼ ਦੁਆਬਾ' ਟੀ ਵੀ ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।